ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਅੰਬ ਦਾ ਅਚਾਰ, ਜੋ ਕਿ ਬਹੁਤ ਹੀ ਵਧੀਆ ਰੈਸਪੀ ਹੈ। ਕਈ ਵਾਰ ਘਰ ਵਿੱਚ ਕੋਈ ਸਬਜ਼ੀ ਨਹੀਂ ਬਣੀ ਹੁੰਦੀ ਅਤੇ ਅਸੀਂ ਇਹਦੇ ਨਾਲ ਆਰਾਮ ਨਾਲ ਰੋਟੀ ਖਾ ਸਕਦੇ ਹਾਂ। ਇਹਦੀ ਵਿਧੀ ਦੱਸਾਂਗੇ। ਵੈਸੇ ਤਾਂ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਹੈ, ਪਰ ਜਸਟ ਐਜ਼ ਏ ਅਸੀਂ ਵਲੋਗ ਬਣਾਉਣ ਲਈ ਤੁਹਾਨੂੰ ਦੱਸ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਅੰਬ ਲਏ ਨੇ, ਹਰੇ ਕਰੜੇ ਅੰਬ ਲਏ ਨੇ, ਪੋਲੇ ਨਹੀਂ ਹੋਣੇ ਚਾਹੀਦੇ। ਸੋ ਲੈ ਕੇ ਅੰਬ ਅਤੇ ਉਸ ਤੋਂ ਬਾਅਦ ਅਸੀਂ ਇੱਦਾਂ ਆਹ ਫਾੜੀਆਂ ਦੀ ਸ਼ੇਪ ਦੇ ਵਿੱਚ ਅਸੀਂ ਕੱਟ ਲਿਆ। ਵੱਡੀਆਂ ਫਾੜੀਆਂ ਨੇ, ਕਈ ਆਪਾਂ ਛੋਟੀਆਂ ਵੀ ਕੱਟ ਸਕਦੇ ਹਾਂ, ਕਿਉਂਕਿ ਬੱਚਿਆਂ ਨੂੰ ਟਿਫਨ ਵਗੈਰਾ 'ਚ ਪਾ ਕੇ ਦੇਣੀਆਂ ਹੁੰਦੀਆਂ ਹਨ। ਆਹ ਟੋਕੇ ਦੀ ਮਦਦ ਨਾਲ ਦੇਖੋ ਤੁਸੀਂ, ਮੈਂ ਤੁਹਾਨੂੰ ਕੱਟਣ ਦੀ ਵਿਧੀ ਦੱਸਾਂਗਾ। ਇਸ ਤਰ੍ਹਾਂ ਕਰਕੇ ਇਹਨੂੰ ਅੰਬ ਨੂੰ ਰੱਖ ਕੇ ਇਸ ਤਰ੍ਹਾਂ ਆਪਾਂ ਹਾਫ 'ਚ ਕੱਟ ਲੈਣਾ। ਹਾਫ ਤੋਂ ਬਾਅਦ ਇਹਨੂੰ ਟੇਢਾ ਕਰਕੇ ਫਿਰ ਇਹਨੂੰ ਦੋ ਫਾੜੀਆਂ 'ਚ ਕੱਟ ਲੈਣਾ। ਆਹ ਦੇਖੋ, ਆਹ ਦੋ ਫਾੜੀਆਂ ਕੱਟੀਆਂ ਗਈਆਂ। ਇਸ ਤੋਂ ਬਾਅਦ ਆਹ ਦੇਖੋ, ਆਹ ਫਿਰ ਇੱਦਾਂ ਆਪਾਂ ਇਸ ਸ਼ੇਪ ਨਾਲ ਕੱਟ ਲੈਣਾ। ਆਹ ਦੇਖੋ, ਇੱਦਾਂ ਮੈਂ ਸਾਰੇ ਅੰਬ ਕੱਟ ਲਏ ਆ ਪਹਿਲਾਂ, ਠੀਕ ਹੈ ਜੀ। ਅਤੇ ਇੱਦਾਂ ਇਹ ਅੰਬ ਕੱਟਣ ਤੋਂ ਬਾਅਦ ਆਹ ਅਸੀਂ ਆਹ ਦੇਖੋ ਗਿਟਕਾਂ ਕੱਢ ਲਈਆਂ ਇਹਨਾਂ ਵਿੱਚੋਂ। ਇੱਦਾਂ ਕਰਕੇ ਆਹ ਗਿਟਕਾਂ ਕੱਢ ਲਈਆਂ ਇਹਨਾਂ ਵਿੱਚੋਂ ਗਿਟਕਾਂ। ਆਹ ਦੇਖੋ, ਗਿਟਕਾਂ ਕੱਢੀਆਂ ਹੋਈਆਂ। ਗਿਟਕਾਂ ਕੱਢਣ ਤੋਂ ਬਾਅਦ ਇਹਨਾਂ ਨੂੰ ਆਹ ਬਾਲਟੀ ਵਿੱਚ ਪਾ ਲੈਣਾ। ਇਹਨਾਂ ਨੂੰ ਮਲ ਮਲ ਕੇ ਧੋਣਾ। ਇਹਨਾਂ ਨੂੰ ਮਲ ਮਲ ਕੇ ਅਸੀਂ ਧੋਵਾਂਗੇ। ਧੋਣ ਤੋਂ ਬਾਅਦ ਅੱਗੇ ਅਸੀਂ ਇਹਨੂੰ ਧੁੱਪ ਵਿੱਚ ਇੱਕ ਘੰਟਾ ਸੁਕਾਉਣ ਲਈ ਰੱਖਾਂਗੇ। ਸੁਕਾਉਣ ਤੋਂ ਬਾਅਦ ਤੁਹਾਨੂੰ ਅਚਾਰ ਪਾਉਣ ਦੀ ਵਿਧੀ ਦੱਸਾਂਗੇ। ਆਹ ਦੇਖੋ, ਆਪਾਂ ਅੰਬ ਚੀਰ ਕੇ, ਫਾੜੀਆਂ ਚੋਂ ਗਿਟਕਾਂ ਕੱਢ ਕੇ ਅਤੇ ਧੋ ਕੇ ਅਤੇ ਆਪਾਂ ਥੱਲੇ ਇਹਨਾਂ ਨੂੰ ਚਾਦਰ ਵਿਛਾ ਕੇ ਕੋਠੇ 'ਤੇ ਸੁੱਕਣੇ ਪਾ ਦਿੱਤੇ ਹਨ। ਹੁਣ ਇਹਨਾਂ ਨੂੰ ਆਪਾਂ ਦੋ ਘੰਟੇ ਧੁੱਪ ਲਵਾਵਾਂਗੇ। ਧੁੱਪ ਲਵਾਉਣ ਤੋਂ ਬਾਅਦ ਤੁਹਾਨੂੰ ਇਹਨਾਂ ਦੇ ਬਣਾਉਣ ਦੀ ਵਿਧੀ ਦੱਸਾਂਗੇ। ਸੋ ਸਾਡੇ ਚੈਨਲ ਨਾਲ ਬਣੇ ਰਹੋ। ਧੰਨਵਾਦ।